ਮੁੰਡੇ ਨੇ ਦਾਜ ਦੇ ਸਾਢੇ ਤਿੰਨ ਲੱਖ ਦੇਖ ਕੇ ਸ਼ਗਨਾਂ ਤੇ ਬੈਠੇ ਨੇ ਕੀਤਾ ਆਹ ਕੰਮ, ਰਿਸ਼ਤੇਦਾਰ ਹੋਏ ਹੈਰਾਨ, ਵਿਚੋਲੇ ਦੀਆਂ ਵੀ ਰਹਿ ਗਈਆਂ ਅੱਖਾਂ ਅੱਡੀਆਂ। ਅੱਜ ਕੱਲ੍ਹ ਸ਼ਾਇਦ ਹੀ ਕੋਈ ਵਿਆਹ ਇਹੋ ਜਿਹਾ ਹੁੰਦਾ ਹੋਵੇ ਜਿਸ ਵਿੱਚ daaj dahej ਦਾ ਲੈਣ ਦੇਣ ਨਾ ਹੁੰਦਾ ਹੋਵੇ। ਵੀਡੀਓ ਵਿੱਚ ਤੁਸੀਂ ਦੇਖ ਸਕਦੇ ਹੋ ਕਿ ਵਿਆਹ ਦੇ ਸ਼ਗਨ ਕੀਤੇ ਜਾ ਰਹੇ ਨੇ। ਦਰਅਸਲ ਜਦੋਂ ਵਿਆਹ ਦੇ ਸ਼ਗਨ ਹੋ ਰਹੇ ਸੀ ਤਾਂ ਜਦੋਂ ਕੁੜੀ ਦਾ ਪਿਓ ਮੁੰਡੇ ਨੂੰ ਦਾਜ ਦੇ ਸਾਢੇ ਤਿੰਨ ਲੱਖ ਰੁਪਏ ਦੇਣ ਲੱਗਦਾ ਹੈ ਤਾਂ ਵਿਆਹ ਵਾਲਾ ਮੁੰਡਾ ਪੈਸੇ ਫੜਨ ਤੋਂ ਜਵਾਬ ਦੇ ਦਿੰਦਾ ਏ, ਪਰ ਕੁੜੀ ਦੇ ਪਿਓ ਅਤੇ ਵਿਚੋਲੇ ਦੇ ਜ਼ਿਆਦਾ ਕਹਿਣ ਤੇ ਮੁੰਡਾ ਸਾਢੇ ਤਿੰਨ ਲੱਖ ਰੁਪਏ ਵਿੱਚੋਂ ਸੌ ਰੁਪਏ ਦਾ ਨੋਟ ਕੱਢਦਾ ਏ ਤੇ ਕਹਿੰਦਾ ਹੈ ਕਿ ਮੈਨੂੰ ਤੁਹਾਡਾ ਆਹ ਇੱਕ ਸੌ ਰੁਪਇਆ ਇੱਕ ਕਰੋੜ ਦੇ ਬਰਾਬਰ ਏ। ਗੱਲ ਤਾਂ ਬਸ ਸਮਝਣ ਦੀ ਏ, ਕਿਉਂਕਿ ਜਿਹੜੇ ਨੇ ਧੀ ਦੇਤੀ ਉਹਨੇ ਆਪਣੇ ਕੋਲ ਰੱਖਿਆ ਹੀ ਕੀ ਏ। ਇਹ ਸੁਣ ਕੇ ਸਾਰੇ ਹੀ ਰਿਸ਼ਤੇਦਾਰ ਤੇ ਮਹਿਮਾਨ ਬਹੁਤ ਹੀ ਖੁਸ਼ ਹੋ ਜਾਂਦੇ ਨੇ ਤੇ ਤਾੜੀਆਂ ਮਾਰ ਕੇ ਮੁੰਡੇ ਦੀ ਤਾਰੀਫ ਕਰਨ ਲੱਗ ਜਾਂਦੇ ਨੇ। ਪਰ ਬਹੁਤ ਹੀ ਕਰਮਾਂ ਵਾਲੀ ਹੈ ਇਹ ਕੁੜੀ ਜਿਸ ਨੂੰ ਇਹੋ ਜਿਹਾ ਮੁੰਡਾ ਮਿਲਿਆ। ਇੱਕ ਗੱਲ ਤਾਂ ਪੱਕੀ ਹੈ ਕਿ ਇਸ ਤਰ੍ਹਾਂ ਦੀ ਸੋਚ ਰੱਖਣ ਵਾਲਾ ਮੁੰਡਾ ਕੁੜੀ ਨੂੰ ਹਮੇਸ਼ਾ ਖੁਸ਼ ਜ਼ਰੂਰ ਰੱਖੇਗਾ। ਸੋ ਤੁਹਾਡੇ ਇਸ ਬਾਰੇ ਕੀ ਵਿਚਾਰ ਨੇ, ਕਮੈਂਟਾਂ ਵਿੱਚ ਦੇ ਕੇ ਇਸ ਵੀਡੀਓ ਨੂੰ ਅੱਗੇ ਸ਼ੇਅਰ ਕਰਕੇ ਹੋਰ ਵੀਡੀਓ ਦੇਖਣ ਲਈ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰੋ।